ਨੰਗਾ ਨਾਚ ਦੇਖਣ ਨੂੰ ਮਿਲਿਆ ਹੈ। ਜੀ ਹਾਂ, ਦੱਸ ਦੇਣਾ ਚਾਹਾਂਗਾ ਕਿ amritsar ਦੇ ਵਿੱਚ ਇੱਕ ਖੂਨੀ ਝੜਪ ਹੋਈ ਹੈ। ਦਰਅਸਲ ਅਲਫਾ ਵਨ ਦੇ ਬਿਲਕੁਲ ਸਾਹਮਣੇ ਇੱਕ ਰੈਸਟੋਰੈਂਟ ਦੇ ਵਿੱਚ ਮੁੰਡੇ ਜਿਹੜੇ ਆ ਉਹ ਖਾ ਪੀ ਰਹੇ ਹੁੰਦੇ ਆ ਤੇ ਦੋ ਧਿਰਾਂ ਦੇ ਵਿਚਾਲੇ ਆਪਸੀ ਜਿਹੜੀ ਹੈ ਉਹ ਝੜਪ ਹੋ ਜਾਂਦੀ ਹੈ ਔਰ ਝੜਪ ਇੰਨੀ ਕੁ ਜ਼ਿਆਦਾ ਹੋ ਜਾਂਦੀ ਹੈ ਕਿ ਮਾਮਲਾ ਖੂਨੀ ਤਕਰਾਰ ਤੱਕ ਪਹੁੰਚ ਜਾਂਦਾ ਹੈ। ਪਹਿਲਾਂ ਤਾਂ ਦੱਸਿਆ ਜਾਂਦਾ ਹੈ ਕਿ ਮਸਲਾ ਸੁਲਝ ਗਿਆ, ਮਸਲਾ ਸੁਲਝਾ ਲਿਆ ਗਿਆ ਤੇ ਪਰ ਉਸ ਤੋਂ ਬਾਅਦ ਜਦੋਂ ਇੱਕ ਧਿਰ ਉਸ ਰੈਸਟੋਰੈਂਟ ਦੇ ਵਿੱਚੋਂ ਬਾਹਰ ਨਿਕਲੀ ਤਾਂ ਦੂਜੀ ਧਿਰ ਨੇ ਉਹਨਾਂ ਨੂੰ ਘੇਰਾ ਪਾ ਲਿਆ, ਤਾਂ ਗਲੀਆਂ ਦੇ ਵਿੱਚ ਭਜਾ ਭਜਾ ਕੇ ਕੁੱਟਿਆ ਔਰ ਜਿਨ੍ਹਾਂ ਨੇ ਕੁੱਟਿਆ ਉਹਨਾਂ ਦਾ ਸਬੰਧ ਹਿਮਾਚਲ ਦੇ ਨਾਲ ਦੱਸਿਆ ਜਾਂਦਾ ਹੈ ਕਿ ਉਹ ਹਿਮਾਚਲ ਤੋਂ ਆਏ ਸੀ। 15-20 ਮੁੰਡੇ ਜਿਹੜੇ ਆ ਜਿਨ੍ਹਾਂ ਨੇ amritsar ਆਣ ਕੇ ਤੇ ਇਹ ਪੰਜਾਬੀ ਨੌਜਵਾਨ ਜਿਹੜੇ ਆ ਉਹ ਕੁੱਟੇ ਆ। ਦਰਅਸਲ ਖਾਣ ਪੀਣ ਦੇ ਵਾਸਤੇ ਇੱਕ ਰੈਸਟੋਰੈਂਟ ਤੇ ਗਏ ਸੀ, ਉੱਥੇ ਜਾ ਕੇ ਤੂ ਤੂ ਮੈਂ ਮੈਂ ਇਹਨਾਂ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਹੋਈ, ਪਰ ਇਹਨਾਂ ਦਾ ਕਹਿਣਾ ਹੈ ਕਿ ਉਹ ਅਸੀਂ ਮਸਲਾ ਅੰਦਰੇ ਸਮਝਾ ਲਿਆ ਹੈ। ਸਮਝਾਉਣ ਤੋਂ ਬਾਅਦ ਜਦੋਂ ਬਾਹਰ ਨਿਕਲੇ ਆ ਤਾਂ ਸਾਹਮਣੇ ਦੇਖਿਆ ਕਿ 15 ਤੋਂ 20 ਮੁੰਡੇ ਜਿਹੜੇ ਉਹ ਸੱਦੇ ਹੋਏ ਸੀ ਔਰ ਅਸੀਂ ਉੱਥੋਂ ਕਿਵੇਂ ਨਾ ਕਿਵੇਂ ਨਿਕਲੇ, ਪਰ ਉਹਨਾਂ ਨੇ ਸਾਡਾ ਪਿੱਛਾ ਕੀਤਾ ਹੈ। ਔਰ ਜਦੋਂ ਪਿੱਛਾ ਕਰ ਰਹੇ ਸੀ ਤਾਂ ਸਾਡਾ ਮੋਟਰਸਾਈਕਲ ਬੰਦ ਹੋ ਗਿਆ, ਗਲੀ ਅੱਗੇ ਬੰਦ ਹੋ ਗਈ, ਤਾਂ ਉਹਨਾਂ ਨੇ ਸਾਨੂੰ ਕੁੱਟਿਆ ਹੈ। ਕਿਸੇ ਦੇ ਹੱਥ ਦੇ ਵਿੱਚ ਬੋਤਲਾਂ ਸੀ ਕੱਚ ਵਾਲੀਆਂ, ਕਿਸੇ ਦੇ ਹੱਥ ਦੇ ਵਿੱਚ ਕਿਰਪਾਨਾਂ ਸੀ, ਕਿਸੇ ਦੇ ਹੱਥ ਦੇ ਵਿੱਚ ਦਾਤਰ ਸੀ, ਤਾਂ ਉਹਨਾਂ ਨੇ ਇਹਨਾਂ ਦੀ ਕੁੱਟਮਾਰ ਕੀਤੀ ਹੈ। ਸਿਰ ਵੀ ਪਾਟੇ ਹੈ, ਸਿਰਾਂ ਦੇ ਵਿੱਚ ਟੰਕੇ ਵਗੈਰਾ ਲੱਗੇ ਹੈ ਔਰ ਅੱਖਾਂ ਦਾ ਹਾਲ ਤਾਂ ਤੁਸੀਂ ਦੇਖ ਹੀ ਸਕਦੇ ਹੋ ਕਿ ਕਿਵੇਂ ਸਜਾ ਦਿੱਤੀਆਂ ਨੇ। ਔਰ ਇਹ ਲੜਾਈ ਹੋਈ ਨਿੱਕੀ ਜੀ ਗੱਲ ਨੂੰ ਲੈ ਕੇ, ਪਹਿਲਾਂ ਤੂ ਤੂ ਮੈਂ ਮੈਂ ਹੋ ਗਈ ਔਰ ਤੂ ਤੂ ਮੈਂ ਮੈਂ ਜਿਹੜੀ ਹੈ ਇੰਨੀ ਵੱਧ ਗਈ ਕਿ ਖੂਨੀ ਝੜਪ ਦਾ ਰੂਪ ਧਾਰਨ ਕਰ ਲਿਆ ਹੈ। ਇੱਕ ਰੈਸਟੋਰੈਂਟ ਦੇ ਵਿੱਚ ਬੈਠ ਕੇ ਤੇ ਇਹਨਾਂ ਦੇ ਵੱਲੋਂ ਖਾਧਾ ਪੀਤਾ ਜਾ ਰਿਹਾ ਸੀ। ਹਾਲਾਂਕਿ ਹੁਣ ਇਹ ਧਿਰ ਨੇ, ਜਿਹੜੀ ਧਿਰ amritsar ਦੀ ਰਹਿਣ ਵਾਲੀ ਸੀ, ਉਹਨਾਂ ਨੇ ਇਹ ਇਲਜ਼ਾਮ ਲਾਏ ਹੈ ਕਿ ਸਾਡਾ ਕੋਈ ਦੋਸ਼ ਨਹੀਂ ਸੀਗਾ, ਅਸੀਂ ਉੱਥੇ ਉਹਨਾਂ ਦੇ ਨਾਲ ਜਿਹੜੀ ਤੂ ਤੂ ਮੈਂ ਮੈਂ ਹੋਈ ਅਸੀਂ ਉਹ ਸੁਲਝਾ ਲਈ ਕਿ ਕੋਈ ਗੱਲ ਨਹੀਂ, ਮਾਮਲਾ ਸੁਲਝ ਗਿਆ। ਅਸੀਂ ਉੱਥੋਂ ਆਉਣ ਲੱਗੇ ਤੇ ਬਾਹਰ ਸਾਨੂੰ 15 ਤੋਂ 20 ਜਣਿਆਂ ਨੇ ਘੇਰਾ ਪਾ ਲਿਆ ਔਰ ਘੇਰਾ ਪਾ ਕੇ ਅਸੀਂ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਰਸਤੇ ਦੇ ਵਿੱਚ ਘੇਰ ਕੇ ਉਹਨਾਂ ਨੇ ਸਾਨੂੰ ਕੁੱਟਿਆ ਔਰ ਜਿਨ੍ਹਾਂ ਨੇ ਕੁੱਟਿਆ ਉਹਨਾਂ ਦਾ ਸਬੰਧ ਹਿਮਾਚਲ ਦੇ ਨਾਲ ਦੱਸਿਆ ਜਾਂਦਾ ਹੈ ਕਿ ਉਹ ਹਿਮਾਚਲ ਤੋਂ ਆਏ ਸੀ, ਇੱਥੇ ਉਹ ਵੀ ਖਾ ਪੀ ਰਹੇ ਸੀਗੇ ਔਰ ਬਾਅਦ ਦੇ ਵਿੱਚ ਉਹਨਾਂ ਨੇ ਸਾਡੇ ਨਾਲ ਕੁੱਟਮਾਰ ਕੀਤੀ ਹੈ ਔਰ ਕੁੱਟਮਾਰ ਵੀ ਚੰਗੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਇਹਨਾਂ ਮੁੰਡਿਆਂ ਦੇ ਹਾਲ ਕੀ ਕਰ ਦਿੱਤੇ ਹੈ, ਦੋਨਾਂ ਦੀਆਂ ਅੱਖਾਂ ਸਜਾ ਦਿੱਤੀਆਂ ਨੇ, ਸਿਰ ਤੱਕ ਪਾਟੇ ਨੇ, ਸਿਰਾਂ ਦੇ ਵਿੱਚ ਟੰਕੇ ਵਗੈਰਾ ਲੱਗੇ ਹੋਏ ਨੇ। ਹੁਣ ਪੁਲਿਸ ਦੇ ਕੋਲ ਮਾਮਲਾ ਪਹੁੰਚ ਚੁੱਕਿਆ ਹੈ, ਪਰਚਾ ਜਿਹੜਾ ਦਰਜ ਕਰ ਦਿੱਤਾ ਗਿਆ, ਪੁਲਿਸ ਨੇ ਅਗਲੇਰੀ ਕਾਰਵਾਈ ਵੀ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਹੈ। ਇੱਕ ਅਹਾਤੇ ਤੇ ਬੈਠਿਆਂ ਇਹ ਸਾਰੀ ਗੱਲ ਚੱਲੀ। ਅਲਫਾ ਵਨ ਦੇ ਐਨ ਸਾਹਮਣੇ ਬਿਲਕੁਲ ਉਹ ਦੱਸਿਆ ਜਾਂਦਾ ਕਿ ਰੈਸਟੋਰੈਂਟ ਹੈ ਜਿੱਥੇ ਇਹ ਪੀ ਖਾ ਰਹੇ ਸੀ। ਕਿਸੇ ਗੱਲ ਨੂੰ ਲੈ ਕੇ, ਮਾਮੂਲੀ ਜੀ ਗੱਲ ਨੂੰ ਲੈ ਕੇ ਤਕਰਾਰ ਹੋ ਗਈ, ਕਿਉਂਕਿ ਅੱਜ ਕੱਲ੍ਹ ਜੇਕਰ ਸਬਰ ਦੀ ਗੱਲ ਕਰੀਏ ਤਾਂ ਭਾਈ ਕਿਸੇ ਨੂੰ ਇੱਕ ਗੱਲ ਅੱਜ ਕਹਿਣ ਜੋਗਾ ਵੀ ਜ਼ਮਾਨਾ ਨਹੀਂ ਰਿਹਾ, ਕੋਈ ਸਬਰ ਨਹੀਂ ਜੇ ਕਰਦਾ, ਸਗੋਂ ਤੁਹਾਡੇ ਵਾਲਾਂ ਨੂੰ ਪੈਂਦੇ ਆ, ਤੁਹਾਨੂੰ ਵੱਢ ਖਾਣ ਨੂੰ ਪੈਂਦੇ ਆ। ਜੇ ਤੁਸੀਂ ਕਿਸੇ ਨੂੰ ਇੱਕ ਗੱਲ ਵੀ ਕਹਿ ਦੋ ਤਾਂ ਅੱਗੋਂ ਲੋਕੀ ਚਾਰ ਕਹਿੰਦੇ ਆ। ਹੁਣ ਆਹ ਜ਼ਮਾਨਾ ਆ ਗਿਆ, ਸਬਰ ਨਾਂ ਦੀ ਚੀਜ਼ ਲੋਕਾਂ ਦੇ ਵਿੱਚ ਨਹੀਂ ਰਹੀ। ਮਾੜੀ ਜਿੰਨੀ ਗੱਲ ਤੇ ਲੜਾਈਆਂ ਹੋ ਜਾਂਦੀਆਂ ਨੇ, ਮਾੜੀ ਜਿੰਨੀ ਗੱਲ ਤੇ ਗੋਲੀਆਂ ਚੱਲ ਜਾਂਦੀਆਂ ਨੇ, ਇੱਕ ਦੂਜੇ ਦੇ ਸਿਰ ਪਾੜ ਦਿੱਤੇ ਜਾਂਦੇ ਨੇ। ਇਹ ਤਸਵੀਰ ਤੁਸੀਂ ਦੇਖ ਹੀ ਸਕਦੇ ਹੋ, ਆਪਣਾ ਇੰਜੋਇਮੈਂਟ ਕਰਨ ਗਏ ਸੀ, ਆਪਣਾ ਖਾਣ ਪੀਣ ਗਏ ਸੀ, ਪਰ ਉੱਥੇ ਕਿਸੇ ਗੱਲ ਨੂੰ ਲੈ ਕੇ ਇਹਨਾਂ ਮੁੰਡਿਆਂ ਦੀ ਤਕਰਾਰਬਾਜ਼ੀ ਹੋ ਜਾਂਦੀ ਹੈ, ਤੂ ਤੂ ਮੈਂ ਮੈਂ ਹੋ ਜਾਂਦੀ ਹੈ ਤੇ ਤੂ ਤੂ ਮੈਂ ਮੈਂ ਕਦੋਂ ਸਿਰ ਪਾਟਣ ਤੱਕ ਪਹੁੰਚ ਜਾਂਦੀ ਹੈ ਪਤਾ ਹੀ ਨਹੀਂ ਲੱਗਾ। ਹੁਣ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਭਾਈ, ਮੇਰਾ ਨਾਂ ਜੱਜਵੀਰ ਸਿੰਘ ਵਾ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਵੀਰ ਜੀ?
ਆਪਾਂ ਸੁਲਤਾਨ ਰੋਡ, ਮੰਦਰ ਵਾਲੇ ਬਾਜ਼ਾਰ।
ਹਾਂਜੀ, ਕੀ ਗੱਲ ਹੋਈ ਭਾਜੀ?
ਭਾਈ, ਕੱਲ੍ਹ ਆ ਦੋ ਭਰਾ ਮੇਰੇ ਬੈਠੇ ਸੀ ਉੱਥੇ ਅਲਫਾ ਵਾਨੇ ਸਾਹਮਣੇ ਖਾਣ ਪੀਣ ਦੇ ਸੀ ਅਤੇ ਉੱਥੇ ਮੈਨੂੰ ਫੋਨ ਆਇਆ ਵੀ ਇੱਦਾਂ ਦਾ ਲੜਾਈ ਹੋਈ ਆ ਅਤੇ ਛੇਤੀ ਆਓ ਵੀ।
ਹਾਂਜੀ।
ਅਤੇ ਮੈਂ ਕਿਹਾ ਚੱਲ ਮੈਂ ਆਉਂਦਾ ਵਾਂ। ਅਤੇ ਮੈਂ ਜਦੋਂ ਉੱਥੇ ਗਿਆ ਵਾਂ ਅਤੇ ਮੈਂ ਦੋ ਪਾਰਟੀਆਂ ਲੜਨ ਦੀਆਂ ਸੀ ਅਤੇ ਮੈਂ ਸਮਝਾਇਆ ਵੀ ਮੈਂ ਕਿਹਾ ਲੜਨਾ ਨਹੀਂ ਆ ਆਪਾਂ, ਚਲੋ ਉਹਨਾਂ ਨੇ ਖਾਧੀ ਪੀਤੀ ਆ, ਆਪਾਂ ਘਰੇ ਚੱਲੀਏ ਆਪੋ ਆਪਣੇ, ਆਪਾਂ ਜ਼ਰੂਰੀ ਇੱਥੇ ਲੜਨਾ ਵਾ। ਅਤੇ ਮੈਂ ਭਾਈ ਉਹ ਨਾ 15-20 ਜਣੇ ਹੈਗੇ ਸੀ ਉਹ, ਅਤੇ ਮੈਂ ਕਿਹਾ ਅਸੀਂ ਘਾਟਾ ਥੋੜ੍ਹਾ ਕਰਾਉਣਾ, ਆਪਾਂ ਚੱਲੀਏ ਇੱਥੋਂ। ਅਤੇ ਮੈਂ ਇਹਨਾਂ ਨੂੰ ਗੱਡੀ ਦੇ ਕੇ ਨਾ ਆਪਣੀ, ਚਾਰ ਪੰਜ ਜਣੇ, ਮੈਂ ਇਹਨਾਂ ਨੂੰ ਗੱਡੀ ਦੋ ਦੇ ਕੇ ਅਤੇ ਮੈਂ ਕਿਹਾ ਤੁਸੀਂ ਚੱਲ ਜਾਓ ਅਤੇ ਮੈਂ ਆਉਂਦਾ ਵਾਂ। ਅਤੇ ਇਹ ਗੱਡੀ 'ਤੇ ਚੱਲ ਗਏ ਆ ਅਤੇ ਮਗਰੋਂ ਮੈਂ ਅਤੇ ਇਹ ਦੋਵੇਂ ਜਣੇ ਮੋਟਰਸਾਈਕਲ 'ਤੇ ਬੈਠੇ ਆਉਂਦੇ ਹਾਂ ਅਤੇ ਅਲਫਾ ਵਾਲੇ ਸਿਨੇਮਿਆਂ ਦੇ ਸਾਹਮਣੇ ਜਿਹੜੀ ਗਲੀ ਨਹੀਂ ਹੈਗੀ ਵੀ, ਉਹ ਵਾਲੀ ਗਲੀ ਨੂੰ ਅਸੀਂ ਮੋਟਰਸਾਈਕਲ ਪਾਇਆ ਅਤੇ ਪਿੱਛੋਂ ਨਾ ਮੁੰਡੇ ਆਉਂਦੇ ਵਾਹਵਾ ਹੀ। ਅਤੇ ਮੈਂ ਉਹਨੂੰ ਕਿਹਾ, ਮੈਂ ਪ੍ਰਿੰਸ ਮਗਰੋਂ ਮੁੰਡੇ ਆਉਂਦੇ, ਮੋਟਰਸਾਈਕਲ ਜਲਦੀ ਭਜਾ। ਉਹ ਅੰਦਰ ਵੜ ਕੇ ਭਾਈ ਅਸੀਂ ਸੱਜੇ ਹੱਥ ਮੋੜਿਆ ਵਾ ਅਤੇ ਉਹ ਗਲੀ ਬੰਦ ਸੀ। ਸਾਨੂੰ ਨਹੀਂ ਪਤਾ ਸੀ ਗਲੀ ਬੰਦ, ਕਿਉਂਕਿ ਅਸੀਂ ਉੱਥੇ ਰਹੀਦਾ ਨਹੀਂ, ਉਹ ਇਲਾਕੇ ਰਹਿੰਦੇ ਨਹੀਂ ਆ। ਉਹ ਗਲੀ ਬੰਦ ਸੀ, ਅਸੀਂ ਅੱਗੇ ਚੱਲ ਗਏ, ਅੱਗੋਂ ਗਲੀ ਬੰਦ, ਪਿੱਛੋਂ ਭਾਈ 15-20 ਜਣੇ ਸੀ, ਉਹ ਸਾਡੇ ਗਲ ਪੈ ਗਏ ਆ ਕੇ।
ਉਹਨਾਂ ਕੋਲ ਗੰਡਾਸੇ ਵਗੈਰਾ, ਸਲਾਗਰ ਵਗੈਰਾ, ਕਿਰਪਾਨਾਂ ਵਗੈਰਾ ਹੈਗੀ?
ਭਾਜੀ, ਉਹਨਾਂ ਨੇ ਬੋਤਲਾਂ, ਦਾਤਰ ਅਤੇ ਹੋਰ ਵੀ ਉਹਨਾਂ ਕੋਲ ਬੜਾ ਕੁਛ ਹੈਗਾ ਸੀ।
ਕੋਈ ਬੰਦਿਆਂ ਦੀ ਪਛਾਣ ਹੋਈ ਕਿ ਕਿਹੜੇ ਬੰਦੇ ਸੀ, ਜਾਂ ਤੁਹਾਡੀ ਕੋਈ ਪੁਰਾਣੀ ਰੰਜਿਸ਼ ਵਗੈਰਾ ਤਾਂ ਨਹੀਂ ਕਿਸੇ ਨਾਲ?
ਭਾਜੀ, ਕੋਈ ਰੰਜਿਸ਼ ਨਹੀਂ ਸਾਡੀ ਉਹਨਾਂ ਨਾਲ। ਅਸੀਂ ਉੱਥੇ ਵੈਸੇ ਗਏ, ਸਾਡੀ ਕੋਈ ਰੰਜਿਸ਼ ਥੋੜ੍ਹਾ ਸੀ ਲੜਨ। ਜੇ ਅਸੀਂ ਵੀ ਲੜਨ ਗਏ ਹੁੰਦੇ ਤਾਂ ਅਸੀਂ ਸੱਟਾਂ ਥੋੜ੍ਹੀ ਖਾ ਕੇ ਆਉਣੀਆਂ ਸੀ।
15-16 ਬੰਦਿਆਂ ਨੇ ਤੁਹਾਡੇ ਤੇ ਹਮਲਾ ਕੀਤਾ, ਤੁਸੀਂ ਦੋ ਜਣੇ ਤੇ 15-16 ਬੰਦੇ ਸੀ।
15-16 ਜਣੇ ਸੀ ਭਾਜੀ। ਉਹਨਾਂ ਨੇ ਸਾਨੂੰ, ਅਸੀਂ ਮੋਟਰਸਾਈਕਲ 'ਤੇ ਉਹਨੇ ਮਾਰਿਆ ਜ਼ੋਰ ਦੀ, ਪਾਣੀ ਦਾਤਰ ਮਾਰਿਆ, ਬੇਸਬਾਲ ਮਾਰਿਆ, ਮੈਨੂੰ ਨਹੀਂ ਕੋਈ, ਮੈਂ ਡਿੱਗ ਪਿਆ ਥੱਲੇ।
ਕਿੰਨੇ ਕੁ ਵਜੇ ਦਾ ਟਾਈਮ ਸੀ ਭਾਜੀ ਜਦੋਂ ਤੁਹਾਡੇ ਤੇ ਹਮਲਾ?
ਭਾਜੀ, ਇਹ 11, 11:30 ਵਜੇ ਦੀ ਗੱਲ ਹੈਗੀ ਆ, ਠੀਕ ਆ। ਅਤੇ ਉਸ ਤੋਂ ਬਾਅਦ ਮੇਰੇ ਇੱਥੇ ਮਾਰਿਆ, ਵੇਖੋ ਮੇਰਾ ਸਾਰਾ ਸਿਰ ਹੀ ਖੋਲ੍ਹਤਾ। ਮੈਂ ਥੱਲੇ ਐਂ ਵਿਛ ਥੱਲਾ ਪੈ ਗਿਆ ਲੰਮੇ, ਮੇਰੇ ਸਿਰ 'ਚ ਪਤਾ ਨਹੀਂ ਕੀ ਦਾਤਰ ਮਾਰੇ, ਬੋਤਲਾਂ ਮਾਰੀਆਂ, ਜੋ ਉਹਨਾਂ ਨੇ ਹੱਥ ਆ ਜਾਣਾ। 15-20 ਜਣੇ ਰੱਜੇ ਹੀ ਸ਼ਰਾਬ ਨਾਲ।
ਉਹ ਭਾਜੀ ਗੱਡੀ ਤੇ ਸੀ, ਕਿਹਦੇ ਤੇ ਹੈਗੇ ਸੀ?
ਭਾਜੀ, ਗੱਡੀ 'ਤੇ ਨਹੀਂ, ਉਹ ਤੁਰ ਕੇ ਆਏ ਸਾਡੇ ਮਗਰ, ਭੱਜ ਕੇ ਸਾਡੇ ਮਗਰ ਆਏ।
ਅੱਛਾ, ਪੈਦਲ ਆਏ ਸੀ।
ਅਸੀਂ ਮੋਟਰਸਾਈਕਲ ਭਜਾਉਂਦੇ ਹਾਂ, ਸਾਡੀ ਕਿਸਮਤ ਮਾੜੀ, ਸਾਡਾ ਮੋਟਰਸਾਈਕਲ ਬੰਦ ਗਲੀ 'ਚ ਪੈ ਗਿਆ ਅਤੇ ਉੱਧਰੋਂ ਉਹਨਾਂ ਨੇ ਘੇਰ ਲਿਆ ਸਾਨੂੰ ਅਤੇ ਉਹਨਾਂ ਨੇ ਉਹ ਸਾਡਾ।
ਤੁਹਾਨੂੰ ਕੀ ਕੋਈ ਲੁੱਟ ਖੋਹ ਦੇ ਮਾਮਲੇ?
ਭਾਜੀ, ਮੇਰੇ ਜੇਬ 'ਚ ਮੇਰਾ ਫੋਨ ਹੈਗਾ ਸੀ, ਫੋਨ ਵੀ ਲੈ ਗਏ ਉਹ। ਇੱਕ ਮੇਰੇ ਚੈਨੀ ਹੈਗੀ ਸੀ ਮੇਰੇ।
ਕਹਿਣ ਦਾ ਮਤਲਬ ਕਿ ਲੁੱਟ ਖੋਹ ਵਾਲੇ ਬੰਦੇ ਸੀ ਤੁਹਾਡੇ?
ਲੁੱਟ ਖੋਹ ਵਾਲੇ। ਇਹਦੇ ਕੋਲ ਆਈਫੋਨ ਵੀ ਹੈਗਾ ਸੀ, ਠੀਕ ਆ। ਇਹਦਾ ਆਈਫੋਨ ਵੀ ਨਹੀਂ ਹੈਗਾ, ਇਹਦਾ ਪਰਸ ਵੀ ਨਹੀਂ ਹੈਗਾ ਜੇਬ 'ਚ ਉਹ ਵੀ।
ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ ਕੋਈ?
ਉੱਥੇ ਭਾਈ ਅੱਜ ਗਏ ਸੀ, ਆਪਣੇ ਛੋਟਾ ਭਰਾ ਗਿਆ ਸੀ ਉੱਥੇ, ਵੇਖ ਕੇ ਆਏ, ਨਾਲ ਮੁਲਾਜ਼ਮ ਗਏ ਸੀ ਤੇ ਉਹ CCTV ਕੈਮਰੇ 'ਚ ਹੈਗੀ ਆ। ਇਹਨੂੰ ਸੱਟਾਂ ਮਾਰਨ ਦੇ, ਮੈਂ ਡਿੱਗ ਪਿਆ ਪਿੱਛੇ ਚੌਂਕ 'ਚ, ਉੱਥੇ ਕੈਮਰਾ ਨਹੀਂ ਹੈਗਾ ਸੀ। ਮੈਨੂੰ ਉੱਥੇ ਇਹਨਾਂ ਨੇ ਚੰਗੀ ਤਰ੍ਹਾਂ ਕੁੱਟਿਆ 15 16 ਜਣਿਆਂ ਨੇ।
ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਕਿ ਤੁਹਾਡੇ ਵੱਲੋਂ ਜੀ?
ਹਾਂਜੀ ਭਾਈ, ਕੱਲ੍ਹ ਰਾਤੀ ਕਰਤੀ ਸੀ ਆਪਾਂ।
ਤੇ ਪੁਲਿਸ ਨੇ ਇਸ ਬਾਰੇ ਕੋਈ ਕਾਰਵਾਈ ਕੀਤੀ ਹੈ ਅਜੇ ਤੱਕ ਕੋਈ?
ਕਾਰਵਾਈ ਸਰ ਕੱਲ੍ਹ ਕਹਿੰਦੇ ਸੀ ਕੱਲ੍ਹ ਤੁਹਾਡਾ ਬਿਆਨ ਲੈਣ ਆਵਾਂਗੇ, ਹਜੇ ਤੱਕ ਬਿਆਨ ਲੈਣ ਨਹੀਂ ਆਏ ਉਹ।
ਹੁਣ ਕੀ ਮੰਗ ਕੀ ਕਰਦੇ ਭਾਜੀ ਤੁਸੀਂ?
ਭਾਈ ਇਹ ਤੁਹਾਡੇ ਸਾਹਮਣੇ ਸਾਡੇ ਸੱਟਾਂ ਲੱਗੀਆਂ ਨਜਾਇਜ਼ ਹੀ, ਨਾ ਅਸੀਂ ਕੋਈ ਗੱਲ ਕੀਤੀ ਨਾ ਬਾਤ ਕੀਤੀ, ਨਾ ਸਾਡੀ ਕੋਈ ਰੰਜਿਸ਼ ਸੀ ਪੁਰਾਣੀ, ਨਜਾਇਜ਼ ਹੀ ਸਾਡੇ 'ਤੇ ਹੋਇਆ ਵਾ ਤੇ ਸਾਡੀ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ।
ਦੇਖਣ ਲੱਗੇ ਜੀ, ਇਹ ਵੈਰੀਫਾਈ ਕਰ ਰਹੇ ਆ। ਇਹ ਦਾਰੂ ਦੂਰੂ ਪੀ ਕੇ ਹਾਤੇ ਚੋਂ ਰਾਤ ਲੇਟ ਆਵਰ ਨਿਕਲੇ ਆ। ਪਹਿਲਾਂ ਉੱਥੇ ਹਾਤੇ ਦੇ ਅੰਦਰ ਕਿਸੇ ਨਾਲ ਕਿ ਪਤਾ ਲੱਗਾ ਵੀ ਝਗੜੇ ਝੁਗੜੇ, ਬਾਅਦ ਚ ਕਿਸੇ ਹੋਰ ਪਾਰਟੀ ਨਾਲ ਝਗੜੇ ਨੇ, ਉਹ ਵੈਰੀਫਾਈ ਕਰ ਰਹੇ ਆ ਜੀ।
ਸਰ, ਕਹਿੰਦੇ 15 16 ਬੰਦਿਆਂ ਨੇ ਆ ਕੇ ਹਮਲਾ ਵਗੈਰਾ ਕੀਤਾ ਇਹਨਾਂ ਦੇ।
ਉਹ ਵੈਰੀਫਾਈ ਕਰ ਰਹੇ ਆ ਜੀ, this is the part of investigation.
sir, ਜੋ ਵੀ ਦੋਸ਼ੀ ਹੋਏਗਾ, ਕਾਰਵਾਈ ਕੀਤੀ ਜਾਏਗੀ ਇਹਨਾਂ ਦੀ?
ਬਿਲਕੁਲ ਜੀ, ਜੋ ਵੀ ਹੋਏਗੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।